ਤੈਨੂੰ ਆਪਣਾ ਬਣਾਇਆ, ਤੈਨੂੰ ਦਿਲ 'ਚ ਵਸਾਇਆ, ਆਪਣਾ ਬਣਾਇਆ, ਤੈਨੂੰ ਦਿਲ 'ਚ ਵਸਾਇਆ। ਫੋਟੋ ਤੇਰੀ ਸੋਹਣੇ ਜਿਹੇ ਮੁਖੜੇ ਦੀ ਸੀਨੇ ਨਾਲ ਲਾਈ ਹੋਈ ਏ। ਐਵੇਂ ਗੁੱਸਾ ਨਾ ਕਰਿਆ ਕਰ ਬਿੱਲੋ, ਜਿੰਦ ਤੇਰੇ ਨਾਮ ਮਿੱਤਰਾਂ ਨੇ ਲਾਈ ਹੋਈ ਏ। ਐਵੇਂ ਗੁੱਸਾ ਨਾ ਕਰਿਆ ਕਰ ਬਿੱਲੋ, ਜਿੰਦ ਤੇਰੇ ਨਾਮ ਮਿੱਤਰਾਂ ਨੇ ਲਾਈ ਹੋਈ ਏ। ਮੈਂ ਕਰਦੀ ਆਂ ਪਿਆਰ ਯਾਰਾ, ਤੂੰ ਮੈਨੂੰ ਕਹਿਨੀ ਏ, ਨਿੱਕੀ ਨਿੱਕੀ ਗੱਲੋਂ ਕਾਹਤੋਂ ਰੁੱਸ ਰੁੱਸ ਬਹਿਨੀ ਏ। ਤੂੰ ਦਿਲ ਵਾਲੀ ਗੱਲ ਦੱਸ ਮੈਨੂੰ, ਮੈਂ ਆਪਣੀ ਸੁਣਾਈ ਹੋਈ ਏ। ਐਵੇਂ ਗੁੱਸਾ ਨਾ ਕਰਿਆ ਕਰ ਬਿੱਲੋ, ਜਿੰਦ ਤੇਰੇ ਨਾਮ ਮਿੱਤਰਾਂ ਨੇ ਲਾਈ ਹੋਈ ਏ। ਐਵੇਂ ਗੁੱਸਾ ਨਾ ਕਰਿਆ ਕਰ ਬਿੱਲੋ, ਜਿੰਦ ਤੇਰੇ ਨਾਮ ਮਿੱਤਰਾਂ ਨੇ ਲਾਈ ਹੋਈ ਏ। ਮੈਂ ਕਰਦਾ ਹਾਂ ਪਿਆਰ ਤੈਨੂੰ, ਕਰਦਾ ਹੀ ਰਹੂੰਗਾ, ਜਾਣੇ ਤੂੰ ਮੇਰੀ ਇੱਕ ਠੋਕ ਕੇ ਮੈਂ ਕਹੂੰਗਾ। ਤੇਰੇ ਨਾਲ ਵਿਆਹ ਕਰਵਾਉਣ ਦੀ ਸਕੀਮ ਮੈਂ ਲਾਈ ਹੋਈ ਏ। ਐਵੇਂ ਗੁੱਸਾ ਨਾ ਕਰਿਆ ਕਰ ਬਿੱਲੋ, ਜਿੰਦ ਤੇਰੇ ਨਾਮ ਮਿੱਤਰਾਂ ਨੇ ਲਾਈ ਹੋਈ ਏ। ਐਵੇਂ ਗੁੱਸਾ ਨਾ ਕਰਿਆ ਕਰ ਬਿੱਲੋ, ਜਿੰਦ ਤੇਰੇ ਨਾਮ ਮਿੱਤਰਾਂ ਨੇ ਲਾਈ ਹੋਈ ਏ। ਹੁਣ ਛੱਡ ਦੇ ਤੂੰ ਗੁੱਸਾ, ਹੋ ਜਾ ਮੇਰੀ ਸਦਾ ਵਾਸਤੇ। ਮੀਰਕਚਾਣੇ ਵਾਲਾ ਜੱਗਾ ਪਾਉਂਦਾ ਤੈਨੂੰ ਵਾਸਤੇ। ਜੁਗਰਾਜ ਨੇ ਵੀ ਤੇਰੇ ਨਾਲ ਜਨਮਾਂ ਦੀ ਸਾਂਝ ਬਿੱਲੋ ਪਾਈ ਹੋਈ ਏ। ਐਵੇਂ ਗੁੱਸਾ ਨਾ ਕਰਿਆ ਕਰ ਬਿੱਲੋ, ਜਿੰਦ ਤੇਰੇ ਨਾਮ ਮਿੱਤਰਾਂ ਨੇ ਲਾਈ ਹੋਈ ਏ। ਐਵੇਂ ਗੁੱਸਾ ਨਾ ਕਰਿਆ ਕਰ ਬਿੱਲੋ, ਜਿੰਦ ਤੇਰੇ ਨਾਮ ਮਿੱਤਰਾਂ ਨੇ ਲਾਈ ਹੋਈ ਏ।